ਤੀਆਂ ਦੇ ਵਿੱਚ ਨੱਚੀ ਜੱਟੀ, ਨੱਚੀ ਲਲਕਾਰ ਕੇ, ਨੱਚੀ ਜੱਟੀ, ਨੱਚੀ ਲਲਕਾਰ ਕੇ, ਚੜ੍ਹਦੀ ਜਵਾਨੀ ਵਿੱਚ ਅੱਡੀ ਮਾਰ ਮਾਰ ਕੇ, ਚੜ੍ਹਦੀ ਜਵਾਨੀ ਵਿੱਚ, ਚੜ੍ਹਦੀ ਜਵਾਨੀ ਵਿੱਚ। ਆਉਂਦੇ ਵੀਰ ਦਾ ਕੁੜਤਾ ਸਿਆਣਿਆ, ਆਉਂਦੇ ਵੀਰ ਦਾ ਕੁੜਤਾ ਸਿਆਣਿਆ, ਜਾਂਦੇ ਵੀਰ ਦਾ ਖੇਸ, ਵੀਰਾ ਲੈ ਚੱਲ ਵੇ ਖੜੀ ਬਗਾਨੇ ਦੇਸ, ਵੀਰਾ ਲੈ ਚੱਲ ਖੜੀ ਬਗਾਨੇ ਦੇਸ, ਵੀਰਾ ਲੈ ਚੱਲ ਵੇ ਖੜੀ ਬਗਾਨੇ ਦੇਸ, ਵੀਰਾ ਲੈ ਚੱਲ। ਆ ਮਾਹੀਆ ਆਪਾਂ ਮੇਲੇ ਚੱਲੀਏ, ਆ ਮਾਹੀਆ ਆਪਾਂ ਮੇਲੇ ਚੱਲੀਏ, ਬੰਨ੍ਹ ਲੈ ਪੱਗ ਬਦਾਮੀ ਵੇ ਆਪਣੀ ਦੋਵਾਂ ਦੀ, ਦੋਵਾਂ ਦੀ ਮਸਤ ਜਵਾਨੀ ਵੇ ਆਪਣੀ ਦੋਵਾਂ ਦੀ, ਦੋਵਾਂ ਦੀ ਮਸਤ ਜਵਾਨੀ ਵੇ ਆਪਣੀ ਦੋਵਾਂ ਦੀ, ਦੋਵਾਂ ਦੀ ਮਸਤ ਜਵਾਨੀ ਵੇ ਆਪਣੀ। ਹੋਰਾਂ ਦੇ ਮਾਹੀਏ ਮੇਲਾ ਵੇਖਣ, ਹੋਰਾਂ ਦੇ ਮਾਹੀਏ ਮੇਲਾ ਵੇਖਣ, ਮੇਰਾ ਗੁੱਡੇ ਕਪਾਹ ਵੇ ਕੀ ਰਾਹ ਨੀ ਜਾਣਦਾ, ਵੇਖਣ ਆ ਵੇ ਕੀ ਰਾਹ ਨੀ ਜਾਣਦਾ, ਮੇਲਾ ਵੇਖਣ ਆ ਵੇ ਕੀ, ਮੇਲਾ ਵੇਖਣ ਆ ਵੇ ਕੀ ਰਾਹ ਨੀ ਜਾਣਦਾ।
ਦਾਰੂ ਦੀਆਂ ਬੋਤਲਾਂ ਬਾਰੀ ਵਿੱਚ ਰੱਖ ਮੇਰੀਆਂ ਦਾਰੂ।
ਮਹਿਮਾਨ ਸਾਨੂੰ ਜੀ ਆਇਆਂ ਆਖਦੀ ਹਾਂ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਮੂਹਰੇ ਕੁਝ ਭਾਵਨਾਵਾਂ ਪੇਸ਼ ਕਰਨ ਲੱਗੀ ਹਾਂ। ਇਹਨਾਂ ਨੂੰ ਕੀ ਪਤਾ ਖੀਰ ਪੂੜੇ ਕਿਵੇਂ ਬਣਾਈਦੇ, ਇਹਨਾਂ ਨੂੰ ਤਾਂ ਬਸ ਪਤਾ ਹੈ ਪੀਜ਼ਾ ਕਿਵੇਂ ਖਾਈਦਾ। ਕਿਸੇ ਨੂੰ ਕੀ ਪਤਾ ਚੋਈ ਦੀ ਲਵੇਰੀ ਕਿਵੇਂ, ਕਿਸੇ ਨੂੰ ਕੀ ਪਤਾ ਸਵਾਦ ਸੱਜਰੀ ਮਲਾਈ ਦਾ। ਸਾਉਣ ਦੇ ਮਹੀਨੇ ਮੁਟਿਆਰਾਂ ਧੂੜਾਂ ਪੱਟਦੀਆਂ, ਅੱਸੂ ਦੇ ਮਹੀਨੇ ਫੁੱਲ ਖਿੜੇ ਕਾਈ ਦਾ। ਆਓ ਜੱਫੀ ਪਾਈਏ ਜਾਂਦੇ ਸਮੇਂ ਨੂੰ, ਐਵੇਂ ਹੱਥੋਂ ਵਿਰਸਾ ਨਹੀਂ ਗਵਾਈਦਾ। ਪੰਜਾਬ ਦਾ ਵਿਰਸਾ ਬਹੁਤ ਕੀਮਤੀ ਵਿਰਸਾ ਹੈ, ਆਪਾਂ ਇਸ ਨੂੰ ਸੰਭਾਲ ਕੇ ਰੱਖੀਏ। ਮੈਂ ਮਹਿੰਦਰਜੀਤ ਕੌਰ, ਮੌਜੂਦਾ ਸਰਪੰਚ ਖੇਲਣ।
ਸਟੇਜ ਤੇ ਆ ਕੇ ਆਪਣੀ ਇੱਕ ਇੰਟਰੋ ਤੇ ਇੱਕ ਬੋਲੀ ਗਾਣ, ਜਿਹਦੇ ਵਿੱਚ ਆਪਣੇ ਗੈਸਟ ਦੇਖਣਗੇ ਕਿ ਉਹਨਾਂ ਨੂੰ ਇਸ ਪਰਫਾਰਮੈਂਸ ਦੇ ਵਿੱਚ ਕੀ ਕੀ ਉਹਨਾਂ ਦੇ ਪਸੰਦ ਆਇਆ ਤੇ ਉਹਨਾਂ ਦੇ ਉਸ ਦੌਰਾਨ ਉਹਨਾਂ ਨੂੰ ਮਿਸ ਤੀਜ ਚੁਣਿਆ ਜਾਵੇਗਾ। ਪਲੀਜ਼ ਸਾਰੇ ਜ਼ੋਰਦਾਰ ਤਾੜੀਆਂ ਨਾਲ ਹੁਣ ਸਵਾਗਤ ਕਰੋ ਕਿ ਸਭ ਤੋਂ ਪਹਿਲਾਂ ਬੋਲੀ ਕੌਣ ਪਾਏਗਾ।
ਨਹੀਂਓ ਮਾਰਦਾ, ਧੱਫਾ ਨਹੀਂਓ ਮਾਰਦਾ, ਮਾਰਦਾ ਪੰਜਾਲੀ ਵਾਲਾ ਹੱਥਾ, ਪੰਜਾਲੀ ਟੁੱਟ ਜਾਊਗੀ, ਮੂਰਖਾ ਵੇ ਜੱਟਾ, ਪੰਜਾਲੀ ਟੁੱਟ ਜਾਊਗੀ, ਮੂਰਖਾ ਵੇ ਜੱਟਾ। ਕੋਈ ਇੱਕ ਲੱਡੂ ਆ, ਕੋਈ ਦੋ ਲੱਡੂ ਆ, ਕੋਈ ਲੱਡੂਆਂ ਦੀ ਝੋਲੀ ਭਰ ਗਿਆ। ਸੱਸੇ ਨੀ ਤੇਰਾ ਲਾਡਲਾ ਕੁਝ ਕਹਿ ਕੇ ਅੰਦਰ ਵੜ ਗਿਆ। ਸੱਸੇ ਨੀ ਤੇਰਾ ਲਾਡਲਾ ਕਹਿ ਕੇ ਅੰਦਰ ਵੜ ਗਿਆ। ਸੱਸੇ ਨੀ ਤੇਰਾ ਲਾਡਲਾ। ਖਾਲਸਾ।
ਜਿਹੜੀ ਤਾਰੋ ਹੈ ਨਾ ਆਪਣੀ ਤਾਰੋ।
ਅੱਛਾ।
ਉਹ ਆਪਣੀ ਕੁੜੀ ਨੂੰ ਬਾਜ਼ਾਰ ਲੈ ਕੇ ਗਈ।
ਅੱਛਾ।
ਉੱਥੇ ਉਹਦੀ ਕੁੜੀ ਕਹਿੰਦੀ, "ਬੀਬੀ, ਮੈਂ ਲੱਡੂ ਖਾਣਾ ਹੈ।"
ਅੱਛਾ।
ਤਾਰੋ ਕਹਿੰਦੀ, "ਲੱਡੂ ਵੀ ਕੋਈ ਖਾਣ ਦੀ ਚੀਜ਼ ਹੈ? ਤੂੰ ਰਸਗੁੱਲਾ ਖਾ ਲੈ, ਬਰਫੀ ਖਾ ਲੈ।" ਉਹਦੀ ਕੁੜੀ ਕਹਿੰਦੀ, "ਨਾ ਬੀਬੀ, ਮੈਂ ਤਾਂ ਲੱਡੂ ਖਾਣਾ ਹੈ।"
ਅੱਛਾ, ਫੇਰ ਕੀ ਹੋਇਆ?
ਭਾਈ ਨੇ ਉੱਧਰ ਦੇਖਿਆ, ਤਾਰੋ ਨੇ ਚੁੱਕ ਕੇ ਲੱਡੂ ਆਪਣੀ ਕੁੜੀ ਨੂੰ ਦੇਤਾ। ਭਾਈ ਵੀ ਬੜਾ ਕਚਰਾ ਸੀ, ਨਾਲੇ ਮਾਰੀ ਅੱਖ, ਕਹਿੰਦਾ, "ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ।" ਭਾਈ ਨੇ ਮਾਰੀ ਅੱਖ, ਕਹਿੰਦਾ,
"ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ।"
ਭਾਈ ਨੇ ਮਾਰੀ ਅੱਖ, ਕਹਿੰਦਾ, "ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ।"
ਝੁੱਡੂ ਮਗਰੇ ਮਗਰੇ ਆ ਗਿਆ। ਮੈਂ ਗਈ ਸੀ ਮੇਲੇ, ਝੁੱਡੂ ਮਗਰੇ ਮਗਰੇ ਆ ਗਿਆ। ਮੈਂ ਖਾਧੀਆਂ ਖੀਰਾਂ, ਝੁੱਡੂ ਗੋਲ ਗੱਪੇ ਖਾ ਗਿਆ। ਮੈਂ ਖਾਧੀਆਂ ਖੀਰਾਂ, ਝੁੱਡੂ ਗੋਲ ਗੱਪੇ ਖਾ ਗਿਆ। ਨੀ ਫੇਰ ਕੀ ਹੋਇਆ? ਹੋਣਾ ਕੀ ਸੀ, ਅੜ ਗਿਆ ਨੀ ਗੋਲ ਗੱਪਾ ਉਹਦੀ ਸੰਗ ਵਿੱਚ ਅੜ ਗਿਆ ਨੀ।
ਦੀ ਚਟਣੀ ਬਣਾਵਾਂਗੇ, ਹਰੇ ਹਰੇ ਪੱਤਿਆਂ ਦੀ ਚਟਣੀ ਬਣਾਵਾਂਗੇ, ਛਾਵੇਂ ਬਹਿ ਕੇ ਖਾਵਾਂਗੇ, 26 ਜਨਵਰੀ ਨੂੰ ਟਿੱਕ ਲਿਕ ਪਾਵਾਂਗੇ, 26 ਜਨਵਰੀ ਨੂੰ ਟਿੱਕ ਲਿਕ ਪਾਵਾਂਗੇ।
ਮੈਂ ਇੱਕ ਬੋਲੀ ਸੁਣਾਉਣ ਜਾ ਰਹੀ ਹਾਂ। ਆਉਂਦੀ ਕੁੜੀਏ, ਜਾਂਦੀ ਕੁੜੀਏ, ਆਉਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਪਹਿਲੀ, ਨੀ ਵੀਰ ਮਾਪੇ ਨਿੱਤ ਆਵਣੇ, ਔਖੀ ਮਿਲਦੀ ਐ ਵਿਛੜੀ ਸਹੇਲੀ, ਨੀ ਵੀਰ ਮਾਪੇ ਨਿੱਤ ਆਵਣੇ, ਔਖੀ ਮਿਲਦੀ ਐ ਵਿਛੜੀ ਸਹੇਲੀ, ਨੀ ਵੀਰ ਮਾਪੇ ਨਿੱਤ ਆਵਣੇ। ਮੈਂ ਇੱਕ ਹੋਰ ਬੋਲੀ ਸੁਣਾਉਣ ਜਾ ਰਹੀ ਹਾਂ। ਲੰਮਾ ਮੁੰਡਾ ਨੰਗੇ ਨੰਗੇ ਪੱਖੀ ਵਾਂਗੂ ਝੂਲ ਕੇ, ਲੰਮਾ ਮੁੰਡਾ ਨੰਗੇ ਨੰਗੇ ਪੱਖੀ ਵਾਂਗੂ ਝੂਲ ਕੇ, ਮੱਧਰਾ ਨੰਗੇ ਮੋਢਾ ਖਹਿ ਕੇ ਨੀ, ਮੌਜਾਂ ਮਾਣ ਮੱਧਰੇ ਸੰਗ ਰਹਿ ਕੇ ਨੀ, ਮੌਜਾਂ ਮਾਣ ਮੱਧਰੇ ਸੰਗ ਰਹਿ ਕੇ ਨੀ।
ਇਹ ਤਿਉਹਾਰ ਜੀ, ਜਿੱਦਾਂ ਕਿ ਮੈਡਮ ਨੇ ਦੱਸਿਆ, ਅਮਨਪ੍ਰੀਤ ਜੀ ਨੇ, ਜਿਸ ਘਰ ਧੀਆਂ ਉਸ ਘਰ ਤੀਆਂ। ਤੀਆਂ ਦਾ ਤਿਉਹਾਰ ਸਾਡੇ ਸਾਰਿਆਂ ਲਈ ਬਹੁਤ ਖੁਸ਼ੀਆਂ ਭਰਿਆ ਹੁੰਦਾ ਹੈ, ਖਾਸ ਕਰਕੇ ਵਿਆਹੀਆਂ ਹੋਈਆਂ ਔਰਤਾਂ ਲਈ, ਜਿਹੜੀਆਂ ਕੁੜੀਆਂ ਆਪਣੇ ਮਨ ਦੀਆਂ ਭਾਵਨਾਵਾਂ ਇਕੱਠੀਆਂ ਹੋ ਕੇ ਵਿਅਕਤ ਕਰਦੀਆਂ ਨੇ, ਇੱਕ ਦੂਜੇ ਨਾਲ ਆਪਣੇ ਵਲਵਲੇ ਆ ਜਿਹੜੇ ਮਨਾਂ ਦੇ ਸਾਂਝੇ ਕਰਦੀਆਂ ਨੇ। ਬਹੁਤ ਹੀ ਵਧੀਆ ਤਿਉਹਾਰ ਹੈ। ਹੁਣ ਇਹ ਸ਼ਹਿਰਾਂ 'ਚ ਵੀ ਵਧੀਆ ਮਨਾਉਣ ਲੱਗ ਗਏ। ਇੱਕ ਵਾਰੀ ਤਾਂ ਇਹ ਤਿਉਹਾਰ ਹੈ ਜਿਹੜਾ ਅਲੋਪ ਹੀ ਹੋ ਗਿਆ ਸੀ, ਲੋਕ, ਮੈਨੂੰ ਤਾਂ ਐਵੇਂ ਲੱਗਦਾ ਸੀ ਵੀ ਭੁੱਲ ਹੀ ਗਏ ਸੀਗੇ ਵੀ ਤੀਆਂ ਵੀ ਹੁੰਦੀਆਂ ਨੇ। ਹੁਣ ਆਪਣੀ ਜਿਹੜੀ ਨਵੀਂ ਜਨਰੇਸ਼ਨ ਆ ਰਹੀ ਆ, ਉਹਨਾਂ ਨੂੰ ਵੀ ਪਤਾ ਲੱਗੇਗਾ ਵੀ ਪਿੰਡਾਂ ਦੇ ਵਿੱਚ ਤੀਆਂ ਦਾ ਤਿਉਹਾਰ ਹੈ ਜਿਹੜਾ, ਉਹ ਕਿਵੇਂ ਮਨਾਇਆ ਜਾਂਦਾ ਸੀ, ਕੀ ਕਰਦੇ ਸੀਗੇ ਆਪਾਂ। ਤੀਆਂ ਦਾ ਤਿਉਹਾਰ ਹੈ ਜਿਹੜਾ, ਬਹੁਤ ਹੀ ਵਧੀਆ ਤਰੀਕੇ ਨਾਲ, ਮੈਨੂੰ ਲੱਗਦਾ ਹੋਰ ਵੀ ਵਧੀਆ ਤਰੀਕੇ ਨਾਲ ਮਨਾਇਆ ਜਾ ਸਕਦਾ ਹੈ। ਥੋੜ੍ਹਾ ਜਿਹਾ ਹੰਭਲਾ ਮਾਰਨ ਦੀ ਲੋੜ ਹੈ। ਮੈਨੂੰ ਬਹੁਤ ਖੁਸ਼ੀ ਹੋਈ ਇੱਥੇ ਤੀਆਂ ਦੇ ਤਿਉਹਾਰ ਤੇ ਆ ਕੇ, ਬਹੁਤ ਜ਼ਿਆਦਾ। ਧੰਨਵਾਦ।
ਬਸ ਇਹੀ ਕਹਿਣਾ ਚਾਹੂੰਗੀ ਵੀ ਜਿਹੜੀਆਂ ਔਰਤਾਂ ਨੂੰ ਵਧੀਆ ਪ੍ਰੋਗਰਾਮ ਕਰਨੇ ਚਾਹੀਦੇ ਨੇ ਇਕੱਠੇ ਹੋ ਕੇ। ਇਹ ਮੈਡਮ ਹਰਸਿਮਰਨ ਤੇ ਮੋਨਿਕਾ ਮੈਡਮ, ਇਹਨਾਂ ਦਾ ਸਾਰਿਆਂ ਦਾ ਧੰਨਵਾਦ, ਜਿਹੜਾ ਕਿ 19 ਵਾਰਡ ਦੀਆਂ ਸਾਰੀਆਂ ਬੀਬੀਆਂ ਨੂੰ ਇਕੱਠੇ ਕਰਕੇ ਇਹਨਾਂ ਨੇ ਜਿਹੜਾ ਅੱਜ ਉਰੇ ਪ੍ਰੋਗਰਾਮ ਮਨਾਇਆ। ਅਸੀਂ ਚਾਹੁੰਦੇ ਹਾਂ ਵੀ ਸਾਲ ਬਾਅਦ ਇਸ ਤਰ੍ਹਾਂ ਹੀ ਬੀਬੀਆਂ ਪ੍ਰੋਗਰਾਮ ਕਰਦੀਆਂ ਰਹਿਣ, ਤਾਂ ਕਿ ਬੀਬੀਆਂ ਨੂੰ ਆਪਣੇ ਸੱਭਿਆਚਾਰ ਵੱਲ ਨਾਲ ਜੁੜਿਆ ਰਹਿਣਾ ਚਾਹੀਦਾ ਤੇ ਔਰਤਾਂ ਨੂੰ ਆਪਣੇ ਹੱਕਾਂ ਦੀ ਮੰਗਾਂ ਲਈ ਪਤਾ ਹੋਣਾ ਚਾਹੀਦਾ ਕਿ ਸਾਡੇ ਕੀ ਉਹ ਪ੍ਰੋਗਰਾਮ ਹੋਣੇ ਚਾਹੀਦੇ।
ਜਿਹੜੀ ਅੱਜ ਕੱਲ੍ਹ ਨਵੀਂ ਜਨਰੇਸ਼ਨ ਪੁਰਾਤਨ ਵਿਰਸੇ ਨੂੰ ਭੁੱਲਦਾ ਜਾ ਰਹੀ ਹੈ, ਉਹਨਾਂ ਬਾਰੇ ਕੀ?
ਉਹਨਾਂ ਨੂੰ ਯਾਦ ਕਰਾਉਣ ਦੇ ਲਈ ਇਹ ਬੀਬੀਆਂ ਨੇ ਜਿਹੜਾ ਉਪਰਾਲਾ ਕੀਤਾ ਵੀ ਛੋਟੀਆਂ ਬੱਚੀਆਂ ਨੂੰ ਨਾਲ ਲੈ ਕੇ, ਤਾਂ ਕਿ ਪਤਾ ਲੱਗ ਸਕੇ ਵੀ ਪੰਜਾਬ ਦੀਆਂ ਔਰਤਾਂ ਦਾ ਵਿਰਸਾ ਕੀ ਸੀ, ਉਹਨਾਂ ਨੇ ਕਿਵੇਂ ਤਿਆਰ ਹੋ ਕੇ ਰਹਿੰਦੀਆਂ ਸੀ ਪੁਰਾਣੀਆਂ, ਇਸ ਕਰਕੇ ਪ੍ਰੋਗਰਾਮ ਰੱਖ ਰਹੇ ਨੇ।